ਘਰ ਦਾ ਰਾਜ ਬਣਾਇਆ ਹੈ ਜੀ। ਔਰ ਅਚਨਚੇਤ ਆ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ, ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜੀ ਇਹਨਾਂ ਦਾ। ਔਰ ਲੋਕ ਪਰੇਸ਼ਾਨ ਨੇ ਜੀ, ਤੁਸੀਂ ਬਾਹਰ ਖੜੋ। ਹਾਂਜੀ, ਕਿਹਨੂੰ ਮਿਲਣ ਆਏ ਹੋ ਤੁਸੀਂ? ਅੱਛਾ, ਉਹ ਤਾਂ ਮੀਟਿੰਗ 'ਚ ਗਏ ਨੇ, ਦੱਸਿਆ ਉਹਨਾਂ ਨੇ। ਤੇ ਹੋਰ ਕਿਹਦੇ ਨਾਲ ਕੰਮ ਸੀ ਤੁਹਾਨੂੰ? ਅੱਛਾ, ਆਹ ਜੇਈ ਹੈ ਜੀ ਬ੍ਰਾਂਚ, ਆ ਵੀ ਬੰਦ ਹੈ ਜੀ ਕੰਮ। ਖੁੱਲ੍ਹਾ ਇਹਦਾ? ਆ ਖੋਲੋ ਜਰਾ। ਇਹ ਵੀ ਲੌਕ ਹੈ ਜੀ, ਇਹ ਵੀ ਲੌਕ ਹੈ ਜੀ। ਆਹ ਦੇਖੋ ਜੀ, ਬਿਨਾਂ ਕੰਮ ਤੋਂ ਕਮਰੇ ਵਿੱਚ ਬੈਠਣਾ ਸਖਤ ਮਨਾ ਹੈ। ਆਹ ਦੇਖੋ ਜੀ, ਆਹ ਖੋਲੋ ਜਰਾ ਜੀ। ਅੱਛਾ, ਇੱਕੋ ਹੀ ਕਮਰਾ ਜੀ। ਇੱਥੇ ਪਟਵਾਰੀਆਂ ਦਾ ਜੀ, ਇੱਥੇ ਕੋਈ ਪਟਵਾਰੀ ਹੈ ਨਹੀਂ ਜੀ। ਅੰਦਰੋਂ ਲਾਈਟਾਂ ਚੱਲ ਰਹੀਆਂ ਨੇ ਜੀ। ਆਹ ਦੇਖੋ, ਪੰਚਾਇਤੀ ਪਟਵਾਰੀ ਨੇ ਜੀ, ਇੱਥੇ ਕੋਈ ਹੈ ਨਹੀਂ ਜੀ ਇੱਥੇ ਹਾਜ਼ਰ ਇਸ ਵਕਤ। ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਕੀ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਮਤਲਬ ਕਿੱਡਾ ਵੱਡਾ। ਇਹਨਾਂ ਨੂੰ ਕੋਈ ਹੈ ਹੀ ਨਹੀਂ ਪਰਵਾਹ ਕਿਸੇ ਦੀ ਵੀ ਕਿ ਲੋਕ ਆਉਣਗੇ, ਕੋਈ ਕੰਮ ਕਰਨਗੇ, ਸਾਡੀ ਕੋਈ ਜ਼ਿੰਮੇਵਾਰੀ ਬਣਦੀ ਹੈ। ਸਿਰਫ ਆਹ ਬੱਚੇ ਬੈਠੇ ਨੇ, ਆਧਾਰ ਕਾਰਡ ਹੀ ਬਣਾਉਂਦੇ ਨੇ ਜੀ, ਸਿਰਫ ਆਹ ਬੈਠੇ ਨੇ। ਕਿੰਨੀ ਦੇਰ ਤੋਂ ਆਏ ਹੋ ਤੁਸੀਂ ਜੀ?
ਹੋ ਗਿਆ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ। ਕੋਈ ਪਰੇਸ਼ਾਨੀ ਇੱਥੇ ਤੁਹਾਨੂੰ?
ਨਾ।
ਠੀਕ ਹੈ, ਸਿਰਫ ਆਹ ਬੱਚੇ ਮਿਲੇ ਨੇ ਜੀ। ਇਹ ਵੀ ਮੈਨੂੰ ਆਊਟਸੋਰਸਰ ਤੇ ਹੋਗੇ ਤੁਸੀਂ? ਪੱਕੇ ਹੋ, ਕੱਚੇ ਹੋ? ਆਊਟਸੋਰਸਰ ਤੇ ਹੋ। ਪੱਕਾ ਮੁਲਾਜ਼ਮ ਤਾਂ ਪਰਵਾਹ ਹੀ ਨਹੀਂ ਕਰਦਾ ਜੀ। ਹਾਂਜੀ, ਆਹ ਦੇਖੋ ਜੀ, ਇਹ ਕਿੱਥੇ ਕੌਣ ਕੌਣ ਬਹਿੰਦਾ ਜੀ?
ਮੈਂ ਕੱਲੀ ਹਾਂ ਸਰ।
ਅੱਛਾ, ਹੋਰ ਕੌਣ ਹੈ ਤੁਹਾਡੇ ਨਾਲ? ਤਾਂ ਸੀਟ ਖਾਲੀ ਪਈ ਹੈ।
ਇਹ ਤਾਂ ਸਰ ਵੈਸੇ ਕੋਈ ਸੈਕਟਰੀ ਸਾਹਿਬ ਬੈਠ ਜਾਂਦੇ ਨੇ ਕੋਈ।
ਹਾਂ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਈ ਪੰਚਾਇਤ ਦਾ ਕੰਮ ਕਰਦਾ।
ਹੈਂ?
ਈ ਪੰਚਾਇਤ ਦਾ।
ਅੱਛਾ ਜੀ।
ਜਿਹੜਾ ਆਨਲਾਈਨ ਪੇਮੈਂਟਸ ਹੁੰਦੀਆਂ ਨੇ।
ਅੱਛਾ ਜੀ, ਕਹਿੰਦੇ ਲੰਚ ਤੇ ਗਏ ਨੇ ਜੀ, 2:45 ਵਜੇ ਕਿਹੜਾ ਲੰਚ ਹੁੰਦਾ ਜੀ?
ਜੀ ਸਰ, ਲੰਚ ਤਾਂ ਕੋਈ ਨਹੀਂ ਹੈਗਾ ਜੀ।
ਹਾਂਜੀ।
ਸਟਾਫ ਤਾਂ ਤਕਰੀਬਨ ਬੈਠਾ ਜੀ।
ਕਿੰਨੀ ਕੋਈ ਵੀ ਨਹੀਂ ਹੈਗਾ ਜੀ।
ਮੈਂ ਤਾਂ ਮੌਜੂਦ ਹਾਂ ਸਰ।
ਤੁਹਾਡਾ ਕੀ ਨਾਮ ਹੈ?
ਸੁਖਦੀਪ ਸਿੰਘ।
ਹੈਂ?
ਸੁਖਦੀਪ ਸਿੰਘ।
ਸੁਖਦੀਪ ਸਿੰਘ।
ਜੀ।
ਅੱਛਾ, ਇੱਧਰ ਕੌਣ ਨੇ ਜੀ? ਇਹ ਸੀਨੀਅਰ ਸਹਾਇਕ ਨੇ ਜੀ। ਇਹਨਾਂ ਦਾ ਵੀ ਲੌਕ ਲੱਗਿਆ ਜੀ। ਹਾਂ, ਜੂਨੀਅਰ ਹੈ ਜੀ, ਜੂਨੀਅਰ ਸਹਾਇਕ। ਆਹ ਲੌਕ ਲੱਗਿਆ ਜੀ, ਦੇਖੋ, ਦੇਖੋ ਜੀ, ਘਰ ਦਾ ਹੀ ਰਾਜ ਬਣਾਇਆ ਹੈ ਜੀ। ਤੁਸੀਂ ਕਿੱਧਰ ਸੀਗੇ ਜੀ?
ਮੈਂ ਸੀਗਾ ਮਾਨ ਸਾਹਿਬ।
ਕਿੱਥੇ ਸੀਗੇ ਜੀ?
ਰੋਟੀ ਖਾ ਰਿਹਾ ਸੀਗਾ ਜੀ ਬਾਹਰ।
ਕਿੱਥੇ ਖਾ ਰਹੇ ਜੀ ਬਾਹਰ ਰੋਟੀ?
ਬਾਹਰ ਹੀ ਖਾ ਰਿਹਾ ਸੀਗਾ ਜੀ, ਆਹ ਢਾਬੇ ਤੇ ਬੈਠਾ ਦਫ਼ਤਰ ਹੀ ਸੀਗਾ ਜੀ।
ਤੁਸੀਂ ਅੱਗੇ ਵੀ ਸਸਪੈਂਡ ਰਹੇ ਹੋ, ਹੁਣ ਦੁਬਾਰਾ ਫੇਰ ਤੁਸੀਂ ਆ ਗਏ। ਤੋਂ ਕਿੰਨੇ ਬਹਾਲ ਕੀਤਾ ਤੁਹਾਨੂੰ?
ਹੈ ਜੀ, ਸਰਪੰਚ ਕਿੱਥੇ ਰਹੇ ਨੇ?
ਹਾਂਜੀ, ਪਹਿਲਾਂ ਤੁਹਾਡੇ ਤੇ ਕੋਈ 70 ਲੱਖ ਦਾ ਬਣੇ ਕੀ ਤੁਹਾਡੇ ਤੇ ਪਰਚਾ ਪੁਰਚਾ ਹੈ ਜੀ?
ਉਹ ਤਾਂ ਬੇਲ ਹੋ ਗਈ ਜੀ ਹੁਣ ਤਾਂ।
ਹਾਂਜੀ, ਬੇਲ ਚ?
ਬੇਲ ਹੋ ਗਈ ਜੀ ਸਰ।
ਹਾਂ, ਬੇਲ ਹੋ ਗਈ। ਤੁਸੀਂ ਦਫ਼ਤਰ 'ਚ ਕਿਉਂ ਨਹੀਂ ਤੁਸੀਂ?
ਦਫ਼ਤਰ ਸੀਗਾ ਸਰ, ਰੋਟੀ ਖਾਣ ਗਏ ਸੀ ਬਾਹਰ।
ਨਹੀਂ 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 ਨਹੀਂ, ਮੈਂ ਜਦੋਂ ਆਇਆ ਚੈੱਕ ਕੀਤਾ ਉੱਥੇ ਕੋਈ ਵੀ ਨਹੀਂ ਸੀਗਾ ਜੀ।
ਹਾਂਜੀ ਹਾਂਜੀ, ਰੋਟੀ ਖਾ ਰਿਹਾ। ਮੈਂ ਤਾਂ ਹੁਣੀ ਲਾਈਟ ਬੰਦ ਕਰਕੇ ਰੋਟੀ ਖਾਣ ਗਿਆ ਸੀ।
ਲਾਈਟਾਂ ਤਾਂ ਚੱਲ ਰਹੀਆਂ ਨੇ ਜੀ। ਆਹ ਦੇਖੋ ਜੀ ਹਾਲ। ਤੁਹਾਡਾ ਕੀ ਨਾਮ ਹੈ ਜੀ? ਤੁਸੀਂ ਕੀ ਕੰਮ ਕਰਦੇ ਹੋ? ਸੇਵਾਦਾਰ ਹੋ। ਤੇ ਕਿੰਨੇ ਵਜੇ ਰੋਟੀ ਖਾਣ ਜਾਂਦੇ ਨੇ ਜੀ ਰੋਜ਼?
2 ਵਜੇ ਆਉਂਦੇ ਆ ਸਰ, ਜ਼ਿਆਦਾ ਨਹੀਂ।
ਅੱਛਾ ਜੀ, ਫਿਰ ਵਾਪਸ ਕਿੰਨੇ ਵਜੇ ਆਉਂਦੇ ਨੇ?
2:30 ਵਜੇ ਆਉਂਦੇ ਆ।
ਅੱਛਾ ਜੀ।
ਦਫ਼ਤਰ ਹੀ ਨਾ ਮਾਨ ਸਾਹਿਬ ਰੋਟੀ।
ਹਾਂਜੀ।
ਤੁਸੀਂ ਕੀ ਕੰਮ ਆਏ ਹੋ? ਸਤਿ ਸ਼੍ਰੀ ਅਕਾਲ। ਕੀ ਕੰਮ ਆਏ ਹੋ?
ਅਸੀਂ ਕੰਮ ਲੈਣਾ ਜੀ।
ਕਾਹਦਾ?
ਨਰੇਗਾ।
ਨਰੇਗਾ ਦਾ ਫਿਰ ਹੈਗਾ ਉੱਥੇ ਕੋਈ ਕਿ ਨਹੀਂ?
ਹੈਗਾ ਜੀ।
ਕੌਣ ਹੈ ਜੀ?
ਆਪਣੇ ਸਰ ਬੈਠੇ ਨੇ ਜੀ।
ਅੱਛਾ, ਠੀਕ ਹੈ ਜੀ। ਇੱਧਰ ਕੌਣ ਬੰਦਾ ਜੀ?
ਇਹ ਤਾਂ ਵੈਸੇ
ਹਾਂਜੀ, ਜਸਪਾਲ ਸਿੰਘ ਪਟਵਾਰੀ। ਇੱਧਰ ਵੀ ਲਾਈਟਾਂ ਚੱਲ ਰਹੀਆਂ ਨੇ ਜੀ, ਆ ਲਾਈਟਾਂ ਚੱਲ ਰਹੀਆਂ ਤੇ ਕੋਈ ਬੰਦਾ ਹੈ ਨਹੀਂ ਜੀ।
ਪੰਚਾਇਤ ਅਫਸਰ।
ਇਹ ਪੰਚਾਇਤ ਅਫਸਰ ਹੈ ਜੀ, ਪੰਚਾਇਤ ਅਫਸਰ। ਆ ਇਹ ਵੀ ਖਾਲੀ ਪਿਆ, ਦੇਖੋ ਜੀ, ਆ ਦੇਖੋ ਜੀ, ਆ ਦੇਖੋ ਜੀ। ਬੇਟਾ, ਕਿੱਧਰ ਗਏ ਸਾਰੇ? ਉੱਧਰ ਤਾਂ ਕੋਈ ਨਹੀਂ ਬੇਟਾ। ਕਿੱਥੇ, ਤੁਹਾਨੂੰ ਦੱਸ ਕੇ ਗਏ ਨੇ?
ਨਹੀਂ, ਮੈਨੂੰ ਨਹੀਂ
ਹੈ?
ਉਰੇ ਪੰਚਾਇਤ ਅਫਸਰ ਤੇ
ਪੰਚਾਇਤ ਅਫਸਰ ਦਾ ਕੀ ਨਾਂ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ। ਅੱਛਾ ਜੀ।
ਦੂਸਰੇ ਕਰਨਵੀਰ ਸਿੰਘ।
ਹੈ ਜੀ?
ਐਸਸੀਪੀਓ ਕਰਨਵੀਰ ਸਿੰਘ।
ਕਰਨਵੀਰ ਸਿੰਘ ਕਿੱਧਰ ਨੇ ਜੀ ਫਿਰ? ਹਾਂਜੀ, 2:40 ਹੋਏ ਹੋਏ ਨੇ ਜੀ, ਦੇਖੋ। ਹੈ ਜੀ, ਕਿੱਧਰ? ਇੱਧਰ ਕੋਈ ਹੈ ਨਹੀਂ ਜੀ, ਹੁੰਦਾ ਤਾਂ ਆ ਜਾਣਾ ਸੀਗਾ ਜੀ। ਬਾਥਰੂਮ 'ਚ ਵੀ ਕੋਈ ਨਹੀਂ ਜੀ, ਬਾਥਰੂਮ 'ਚ ਵੀ ਕੋਈ ਹੈ ਨਹੀਂ ਜੀ ਇੱਧਰ। ਇਹ BDO ਆਫਿਸ ਨਾਭਾ ਦੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਹੋ? ਬੇਟਾ, ਕਿੰਨੇ ਜਣੇ ਕੰਮ ਕਰਦੇ ਉੱਥੇ?
ਸਰ, ਇੱਥੇ ਮਨਰੇਗਾ ਦੇ ਕਈ ਤਾਂ ਫੀਲਡ ਸਟਾਫ ਹੈ, ਜਿਹੜੇ ਦਫ਼ਤਰੀ ਆ ਉਹ ਬੈਠੇ ਨੇ।
ਅੱਛਾ ਜੀ, ਨਹੀਂ ਟੋਟਲ ਕਿੰਨੇ ਜਣੇ ਬਹਿੰਦੇ ਉੱਥੇ?
ਸਰ, ਟੋਟਲ ਅਸੀਂ ਮਤਲਬ ਚਾਰ ਜਣੇ ਹੁੰਦੇ ਹਾਂ।
ਚਾਰ ਜਣੇ ਹੁੰਦੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਕਿਹੜਾ ਕੰਮ ਦੇਖਦੇ ਹੋ? ਮਨਰੇਗਾ ਠੀਕ ਚੱਲ ਰਿਹਾ?
ਹਾਂ।
ਠੀਕ ਹੈ ਜੀ, ਠੀਕ ਹੈ।
ਮੈਂ ਜੀਆਰਐਸ।
ਤੁਸੀਂ? ਠੀਕ ਹੈ, ਸਾਰੇ ਮਨਰੇਗਾ ਨਾਲ ਹੀ ਸੰਬੰਧਿਤ ਹੋ? ਮਨਰੇਗਾ ਦੇ ਮੁਲਾਜ਼ਮ ਹਾਜ਼ਰ ਨੇ ਜੀ ਇੱਥੇ।
ਅਸੀਂ ਉੱਥੇ ਗਏ ਨੇ ਸਰ।
ਛੁੱਟੀ ਲੈ ਕੇ ਆਏ ਨੇ ਜੀ? ਹਾਂਜੀ, ਛੁੱਟੀ ਲੈ ਕੇ ਨੇ, ਛੁੱਟੀ ਲੈ ਕੇ। ਕੀ ਹਾਲ ਚਾਲ ਹੈ ਜੀ?
ਜੀ ਸਰ।
ਕਿੱਥੇ ਨੇ ਜੀ ਅਕਾਊਂਟੈਂਟ ਸਾਹਿਬ? ਇੱਥੇ ਖਾਲੀ ਪਈ ਕੁਰਸੀ ਜੀ। ਹੈ
ਪੂਰੇ ਕੌਣ ਮੈਡਮ?
ਨਹੀਂ, ਇਹ ਅਕਾਊਂਟੈਂਟ ਸਾਹਿਬ ਦੀ ਕੁਰਸੀ ਹੈ ਜੀ।
ਅਕਾਊਂਟੈਂਟ ਸਾਹਿਬ ਹੈ। ਹਾਂਜੀ।
ਪਿਛਲੀ ਵਾਰੀ ਵੀ ਯਾਦ ਹੋਵੇਗਾ, ਪਿਛਲੇ ਸਾਲ ਇੱਥੇ ਸ਼ਰਾਬ ਪੀ ਕੇ ਬੈਠਾ ਸੀ ਜੀ ਅਕਾਊਂਟੈਂਟ, ਉਹੀ ਹੈ ਜੀ, ਬਦਲਿਆ ਨਹੀਂ ਜੀ?
ਨਹੀਂ।
ਤੁਹਾਡਾ ਭਲਾ ਹੋ ਜਾਏ। ਲੈ ਦੱਸੋ ਜੀ, ਇਹ ਅਕਾਊਂਟ ਹੈ ਹੈ?
ਇਹ ਮੇਰੀ ਵੀ ਸੀਟ ਹੈ ਜੀ। ਮੇਰੀ ਵੀ ਸੀਟ ਹੈ ਸਰ, ਦੋ ਹੀ ਚਾਰ ਦਿਨ।
ਅੱਛਾ, ਉਹਨਾਂ ਦੀ ਕਿੱਥੇ ਹੈ, ਕਿੱਥੇ ਨੇ ਜੀ ਉਹ?
ਅੱਜ ਤਾਂ ਨਹੀਂ ਆਈ।
ਛੁੱਟੀ ਤੇ ਨੇ ਜੀ? ਕੋਈ ਲਿਖਤੀ ਛੁੱਟੀ ਦੇ ਕੇ ਗਏ ਨੇ?
ਸ਼ਾਇਦ ਜੀ ਸੁਪਰਡੈਂਟ ਸਾਹਿਬ ਕੋਲੇ, ਜੀ ਕਰੀ ਸੁਪਰਡੈਂਟ ਸਾਹਿਬ ਕੋਲੇ ਆਈ ਹੋਈ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ।
ਅੱਛਾ ਜੀ,
ਉਹਨਾਂ ਦੀ ਛੁੱਟੀ ਤੇ ਹੀ ਨੇ ਸ਼ਾਇਦ।
ਅੱਛਾ ਜੀ। ਆਹ ਦੇਖੋ ਜੀ ਅਕਾਊਂਟੈਂਟ ਸਾਹਿਬ, ਇਹ BDO ਆਫਿਸ ਨਾਭਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, BDO ਆਫਿਸ ਨਾਭਾ ਦੀਆਂ ਤਸਵੀਰਾਂ। ਤੇ ਆਹ ਦੇਖੋ ਜੀ, ਸਾਰਾ ਖਾਲੀ ਪਿਆ ਜੀ। ਇਹ ਬੀਡੀਓ ਮੈਡਮ ਜਿਹੜੇ ਨੇ ਜੀ, ਉਹ ਗਏ ਹੋਏ ਨੇ ਜੀ, ਮੀਟਿੰਗ ਉਹਨਾਂ ਦੀ ਜੀ। ਕਿੱਥੇ ਮੀਟਿੰਗ ਹੈ ਮਨਪ੍ਰੀਤ? ਪਟਿਆਲੇ ਮੀਟਿੰਗ ਹੈ ਜੀ। ਉਹ ਉਹਨਾਂ ਦਾ ਪਤਾ ਮੈਨੂੰ ਜੀ, ਮੀਟਿੰਗ 'ਚ ਨੇ। ਬਾਕੀ ਇੱਥੇ ਸਾਰਾ ਜੀ ਕੋਈ ਨਹੀਂ ਇੱਥੇ, ਦੇਖੋ ਬਾਹਰ ਆਉਂਦਾ ਜਾਂਦਾ ਕੋਈ ਜੀ। ਆ ਦੇਖੋ ਜੀ, ਸਭ ਕੀ ਹਾਲਾਤ ਨੇ ਜੀ। ਦੇਖੋ, ਤੁਸੀਂ ਕਿਹੜਾ ਕੰਮ ਆਏ ਸੀ?
ਵੀਰ ਕੋਲ ਆਏ ਤੇ ਜੀ।
ਹੈਂ?
ਵਿਧਿਆਨ ਤੋਂ ਸਰਪੰਚ ਹਾਂ ਜੀ ਮੈਂ।
ਅੱਛਾ।
ਇੱਧਰ ਵੀਰ ਕੋਲ ਆਏ ਤੇ ਜੀ।
ਅੱਛਾ, ਕੀ ਕੰਮ ਸੀ?
ਇਹਨਾਂ ਕੋਲ ਆਏ, ਡੋਂਗਲ ਬਣਾਉਣ ਆਏ ਤੇ ਜੀ ਮੈਂ ਤਾਂ।
ਵਿਚਾਰ ਨੇ ਹਾਲੇ ਤੱਕ ਬਣਾਈ ਨਹੀਂ, ਪਤਾ ਨਹੀਂ ਜੀ ਇਸੇ ਤੋਂ।
ਭਰਾ ਮੁੰਡਾ ਜੀ ਉਹ ਸੁਰਿੰਦਰ ਆਪਣਾ।
ਅੱਛਾ, ਪੈ ਗਈ ਡੋਂਗਲ, ਬਣ ਗਈ?
ਹਾਂ, ਬੱਬੂ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਹੈ ਜੀ ਬਲਾਕ ਦਫ਼ਤਰ, ਬਲਾਕ ਵਿਕਾਸ ਤੇ ਪੰਚਾਇਤ ਅਫਸਰ। ਆ ਦੇਖੋ ਜੀ, ਨਾਭਾ ਜੀ, ਮਤਲਬ ਕਮਾਲ ਹੈ ਜੀ। ਆ ਦੇਖੋ, ਉਹ ਕਿੱਧਰ ਗਏ ਸੁਪਰਡੈਂਟ ਸਾਹਿਬ? ਰੋਟੀ ਖਾਣ ਗਿਆ ਹੈ ਕੋਈ, ਕਿਤੇ ਗਿਆ ਹੈ ਜੀ ਆਪਦਾ ਘਰ ਦਾ, ਕੋਈ ਕਹਿੰਦਾ ਵਿਆਹ ਤੇ ਗਿਆ ਹੈ ਜੀ। ਹਾਂਜੀ ਹਾਂਜੀ ਹਾਂਜੀ। ਅੱਜ ਛੁੱਟੀ ਤੇ ਕਿਹੜੇ ਕਿਹੜੇ ਨੇ ਤੁਹਾਡੇ ਕੋਲ? ਰਿਟਨ ਚ ਕਿਹੜੇ ਕਿਹੜੇ ਨੇ ਜੀ ਛੁੱਟੀ ਤੇ?
ਮੇਰੇ ਕੋਲ ਕੋਈ ਨਹੀਂ ਹੈ ਛੁੱਟੀ ਦਾ ਜੀ ਮੇਰੇ ਕੋਲ।
ਅੱਛਾ ਜੀ, ਸਾਰੇ ਹਾਜ਼ਰ ਨੇ ਮਤਲਬ ਕਾਗਜ਼ਾਂ 'ਚ?
ਸਰ, ਵਿਆਹ ਹੀ ਅੱਜ ਸਾਡੇ BDO ਸਾਹਿਬ ਦੀ ਬੇਟੀ ਦਾ। ਉਹ BDO ਸਾਹਿਬ ਕਹਿ ਕੇ ਗਏ ਹੋਏ ਨੇ ਕੁਝ ਬੰਦੇ।
ਨਹੀਂ, ਵਿਆਹ ਤਾਂ ਅੱਛਾ ਜੀ, ਨਹੀਂ ਰਿਟਨ ਦੇ ਵਿੱਚ ਤਾਂ ਲਿਖਣਾ ਦੇਣਾ ਪੈਂਦਾ ਨਾ, ਵਰਬਲੀ ਤਾਂ ਗੱਲ ਨਹੀਂ ਬਣਦੀ ਵੀ ਤੁਸੀਂ ਕਹਿ ਕੇ ਵਿਆਹ ਚਲੇ ਜਾਓ।
ਨਹੀਂ, BDO ਸਾਹਿਬ ਨੂੰ ਦੱਸ ਕੇ ਜਾ ਗਏ ਹੋਏ ਨੇ।
ਜਿਹੜੇ ਲੋਕ ਆਉਂਦੇ ਨੇ ਜੀ ਪਿੰਡਾਂ ਚੋਂ, ਉਹ ਵਿਚਾਰਿਆਂ ਦੇ ਗੇੜੇ ਤੇ ਗੇੜੇ ਵੱਜਦੇ ਨੇ ਜੀ।
ਅਸੀਂ ਤਾਂ ਬੈਠੇ ਹਾਂ ਜੀ, ਜਿਹੜੇ ਵੀ ਆ ਰਹੇ ਨੇ।
ਨਹੀਂ, ਤੁਸੀਂ ਵੀ ਇੱਥੇ ਗੈਰ ਹਾਜ਼ਰ ਸੀ?
ਸਰ, ਹੁਣ ਖਾਣਾ ਤਾਂ ਖਾਣੀ ਹੈ ਜੀ।
ਹਾਂਜੀ,
ਖਾਣਾ ਤਾਂ ਖਾਣਾ ਹੀ ਹੈ।
ਖਾਣਾ ਕਿੰਨੇ ਵਜੇ ਟਾਈਮ ਹੈ ਜੀ ਖਾਣਾ?
ਖਾਣਾ 2 ਤੋਂ 2:30 ਵਜੇ ਦਾ ਟਾਈਮ ਹੈ ਜੀ।
ਅੱਛਾ ਜੀ,
ਹਾਂਜੀ, ਉਹ ਵੀ ਖਾ ਰਹੇ ਸੀਗੇ ਬਾਹਰ ਬੈਠੇ ਹੋਏ।
ਨਹੀਂ ਮੈਂ ਤਾਂ 2:45 ਆਇਆ ਜੀ ਉਰੇ ਦੇਖਿਆ।
ਨਹੀਂ ਸਰ, 2:30 ਵਜੇ ਸੀ ਉਹ।
ਹਾਂਜੀ,
2:30 ਵਜੇ ਸੀ ਜੀ ਤੁਸੀਂ ਆਏ।
ਆਹ ਦੇਖੋ ਜੀ, ਇਹ ਮੌਜੂਦਾ ਜਿਹੜੀ ਦਫ਼ਤਰਾਂ ਦੇ ਵਿੱਚ ਜੀ ਇਹ ਸਿਸਟਮ ਜਿਹੜਾ ਬਣਾਇਆ ਹੋਇਆ ਕਿ ਆਪਣੀ ਮਨਮਰਜ਼ੀ ਹੈ ਜੀ, ਔਰ ਆਪਣੀ ਮਰਜ਼ੀ ਨਾਲ ਕੋਈ ਆਉਂਦਾ ਜੀ, ਆਪਣੀ ਮਰਜ਼ੀ ਨਾਲ ਚਲੇ ਜਾਂਦਾ। ਕੋਈ ਕਹਿੰਦਾ ਵਿਆਹ ਤੇ ਗਏ ਹਾਂ ਜੀ, ਰੋਟੀ ਦਾ ਟਾਈਮ ਕਿਹਦਾ 2:30 2:45 ਵਜੇ ਦਾ ਜੀ। ਠੀਕ ਹੈ ਜੀ, ਇਹ ਸਾਰਾ ਜਿਹੜਾ ਤੁਸੀਂ ਕੰਮ ਆਏ ਜੀ? ਨਹੀਂ, ਅੱਛਾ, ਇਹਨਾਂ ਦਾ ਆਇਆ। ਠੀਕ ਹੈ, ਠੀਕ ਹੈ ਜੀ। ਸੋ ਇਹ ਅੱਜ ਮੈਂ ਅਚਨਚੇਤ ਹੀ ਜਿਹੜਾ ਦੌਰਾ ਕੀਤਾ ਜੀ, ਔਰ ਤੁਸੀਂ ਦੇਖੋਗੇ, ਤੁਸੀਂ ਆਪ ਦੇਖਿਆ ਲਾਈਵ ਜੀ ਕਿ ਕਿਹੜਾ ਬੰਦਾ ਹਾਜ਼ਰ ਹੈ, ਕਿਹੜਾ ਨਹੀਂ ਹਾਜ਼ਰ ਹੈ। ਕੋਈ ਵੀ ਬੰਦਾ ਜਿਹੜਾ ਰਿਟਨ ਦੇ ਵਿੱਚ ਕਿਸੇ ਨੇ ਕੋਈ ਨਾ ਤਾਂ ਕੁਝ ਐਪਲੀਕੇਸ਼ਨ ਦਿੱਤੀ ਹੈ ਛੁੱਟੀ ਦੀ, ਕੋਈ ਕੁਛ ਨਹੀਂ, ਕੋਈ ਕਹਿੰਦਾ ਵਿਆਹ ਹੈ ਨੀ। ਤੁਸੀਂ ਕਿੱਧਰ ਸੀਗੇ ਜੀ?
ਮੈਂ ਤਾਂ ਖਾਣਾ ਖਾਣ ਗਿਆ ਜੀ।
ਇਹ ਖਾਣੇ ਦਾ ਕਿਹੜਾ ਟਾਈਮ ਆ ਜੀ? ਨਹੀਂ, 2:45 ਹੋ ਗਏ।
ਕੰਮ ਕਰ ਰਿਹਾ ਸੀ, ਲੇਟ ਹੋ ਗਏ ਸੀ।
ਹਾਂਜੀ,
ਕੰਮ ਕਰ ਰਹੇ ਸੀ ਪਹਿਲਾਂ, ਫਿਰ ਕੰਮ ਛੱਡ ਕੇ ਨਹੀਂ ਵਿੱਚ ਗਿਆ।
ਬਾਕੀ ਪਟਵਾਰੀ ਕਿੱਥੇ ਨੇ ਜੀ ਫਿਰ?
ਬਾਕੀ ਫੀਲਡ 'ਚ ਹੋਣਗੇ ਜੀ।
ਅੱਛਾ ਜੀ, ਇਹ ਵਧੀਆ ਬਹਾਨਾ ਜੀ, ਫੀਲਡ 'ਚ ਨੇ ਜੀ। ਕਿਹੜਾ ਕਿ?
ਇਹ ਸੈਕਟਰੀ ਤਾਂ ਫੀਲਡ 'ਚ ਹੀ ਹੁੰਦੇ ਨੇ ਜੀ।
ਅੱਛਾ ਜੀ, ਤੁਹਾਡੇ ਤਾਂ ਲਾਈਟ ਚੱਲ ਰਹੀ ਹੈ ਜੀ ਉੱਥੇ।
ਮੈਂ ਤਾਂ ਸਰ ਪੁੱਛੋ, ਮੈਂ ਤਾਂ ਕੋਈ ਬੰਦਾ ਮਿੰਟੇ 5 ਮਿੰਟ, ਮੈਂ ਤਾਂ ਰੋਟੀ ਵਿੱਚ ਛੱਡਿਆ ਜੀ।
ਤੇ ਹੁਣੇ ਆਇਆ ਉਹ ਮੇਰੇ ਹੁੰਦੇ ਗਿਆ ਜੀ। ਤੇ ਹੁਣੇ ਗਿਆ, ਹੁਣੇ ਗਿਆ ਸੀ।
ਅੱਛਾ, ਕਿੰਨੇ ਫੋਨ ਕੀਤਾ ਜੀ?
ਮੈਨੂੰ ਤਾਂ ਸਾਡੇ ਸੈਕਟਰੀ ਸਾਹਿਬ ਨੂੰ ਫੋਨ ਆਇਆ ਸੀ ਕਿਸੇ ਹੋਰ ਕੰਮ ਵਾਸਤੇ, ਕਹਿੰਦਾ ਵੀ ਲਾਈਵ ਚੱਲ ਰਿਹਾ।
ਅੱਛਾ ਜੀ, ਸਾਰਾ ਪੰਜਾਬ ਦੇਖ ਰਿਹਾ ਜੀ ਵੀ ਬਲਾਕ ਸੰਮਤੀ ਨਾਭਾ ਦੇ ਦਫ਼ਤਰ ਦੇ ਵਿੱਚ ਕੌਣ ਕੌਣ ਹਾਜ਼ਰ ਹੈ, ਕੌਣ ਕੌਣ ਨਹੀਂ।
ਮੈਂ ਰੋਟੀ ਛੱਡ ਕੇ ਆ ਗਿਆ ਜੀ। ਇਹ ਸਰ ਸਾਡੇ ਸਰਪੰਚ ਸਾਹਿਬ ਨੂੰ ਪੁੱਛੋ ਜੀ, ਮੈਨੇਜਰ ਜੀ ਨੂੰ। ਮੈਂ ਤਾਂ 5 ਮਿੰਟ ਹੀ ਹੋਏ ਨੇ ਹਾਲੇ ਇੱਥੇ ਹੀ ਮਿਲ ਕੇ ਗਿਆ ਜੀ ਸਰ।
ਉਹ ਤੁਸੀਂ ਵੀ 5 ਮਿੰਟ ਕਹਿ ਰਹੇ ਹੋ, ਉਹ ਵੀ 5 ਮਿੰਟ ਕਹਿ ਰਹੇ ਹੋ। ਸੁਪਰਡੈਂਟ ਸਾਹਿਬ ਕਹਿੰਦਾ ਮੈਂ ਤਾਂ 5 ਮਿੰਟ ਹੋਏ ਹੁਣੇ ਗਿਆ ਸੀਗਾ। ਕੁਰਸੀ ਤੇ ਕੋਈ ਵੀ ਨਹੀਂ ਮਿਲਿਆ ਜੀ।
ਸਰ ਉਹ ਖੜਾ ਸਰ। ਬਿੱਲੂ ਦੱਸੋ, ਮੈਂ ਤੁਹਾਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ? ਲੇਟ ਤੁਸੀਂ ਕਰਾਇਆ।
ਹਾਂ
ਉਹ ਦੋ ਪਹਿਲੇ ਰੋਟੀ ਖਾਣ ਗਏ ਸਰ, ਉਹ ਰੋਟੀ ਖਾਣ ਗਏ ਜੀ।
ਹਾਂ, ਕਿੱਥੇ ਖਾਣ ਜਾਂਦੇ ਨੇ ਰੋਟੀ?
ਆ ਨਾਲ ਹੀ ਘਰ ਆ ਸਰ ਜਸਪਾਲ ਕੋਲ।
ਉਹ ਚਲੇ ਗਏ ਸਰ ਨਾਲ।
ਆਪਣੇ ਆਪਣੇ ਘਰੇ ਜਾਂਦੇ ਸਾਰੇ ਹੈਂ ਰੋਟੀ ਖਾਣ।
ਇਹ ਸਾਹਮਣੇ ਹੋਟਲ ਜੀ ਸੀ।
ਉਹ ਹੋਟਲ 'ਚ ਰੋਟੀ ਖਾਣ ਗਏ ਨਾ।
ਸਾਹਮਣੇ ਬੈਠ ਮੇਰੀ ਰੋਟੀ ਖਾ ਲੈਂਦੇ ਨੇ।
ਅੱਛਾ ਜੀ, ਕੋਈ ਇੱਥੇ ਹੈਗਾ ਟਾਈਮ ਟੇਬਲ ਲਿਖ ਕੇ ਲਾਇਆ ਵੀ ਇੰਨੇ ਦਿਨ ਰੋਟੀ ਦਾ ਟਾਈਮ ਹੈ ਜੀ, ਵੀ ਆਉਣ ਵਾਲੀ ਜਿਹੜੀ ਮਤਲਬ ਪਬਲਿਕ ਆ ਉਹਨੂੰ ਕੋਈ ਪਰੇਸ਼ਾਨੀ ਨਾ ਹੋਵੇ? ਹੈ ਨੀ? ਹੈ ਨੀ?
ਸਾਰੇ ਹੁੰਦੇ ਨੇ ਬਸ ਰੋਟੀ ਆ ਕੇ
ਨਹੀਂ, ਕੁਦਰਤੀ ਨਹੀਂ ਜੀ, ਮੈਂ ਤਾਂ ਅਚਨਚੇਤ ਆਇਆ ਨਾ ਕਿ ਦੇਖਾਂ ਜਾ ਕੇ ਜਰਾ ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਇੱਥੇ ਹੈ ਹੀ ਕੋਈ ਨਹੀਂ ਜੀ। ਤੇ ਵੀਡੀਓ ਮੈਡਮ ਗਏ ਨੇ ਮੀਟਿੰਗ ਦੇ ਵਿੱਚ ਦੱਸ ਕੇ ਜੀ, ਹੋਰ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿਸੇ ਦਾ, ਨਾ ਕਿਸੇ ਦੀ ਕੋਈ ਐਪਲੀਕੇਸ਼ਨ ਆ। ਕੋਈ ਕਹਿੰਦਾ ਵਿਆਹ ਤੇ ਗਿਆ ਹੈ, ਕੋਈ ਕਿਤੇ ਗਿਆ ਹੈ, ਕਿਤੇ ਗਿਆ ਜੀ।
ਉਹਦਾ ਹੈ ਸਾਨੂੰ ਪਤਾ ਹੋਈ।
ਕਿਹੜੇ ਹੈੱਡ ਸਾਹਿਬ ਤਾਂ ਆਪ ਕਹਿੰਦੇ ਮੈਂ ਹੋਟਲ 'ਤੇ ਰੋਟੀ ਖਾਣ ਗਿਆ ਸੀ।
ਦੱਸ ਕੇ ਜਾਣਗੇ ਸਾਰੇ ਉਹਨਾਂ ਨੂੰ।
ਨਹੀਂ, ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਨ 'ਚ ਐਪਲੀਕੇਸ਼ਨ ਨਹੀਂ, ਮੇਰੇ ਕੋਲ ਕਿਸੇ ਨੇ ਰਿਟਨ ਦੇ ਵਿੱਚ ਅਰਜ਼ੀ ਨਹੀਂ ਦਿੱਤੀ ਹੋਈ ਛੁੱਟੀ ਦੀ।
ਦੱਸ ਕੇ ਗਏ ਸੀ।
ਹੈ ਜੀ, ਉਹ ਸੁਪਰਡੈਂਟ ਸਾਹਿਬ ਕਹਿੰਦੇ ਮੇਰੇ ਕੋਲੇ ਕਿਸੇ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਨਹੀਂ ਦਿੱਤੀ ਹੋਈ ਛੁੱਟੀ ਦੀ।
ਨਹੀਂ, ਮੈਨੂੰ ਤਾਂ ਨਹੀਂ ਪਤਾ ਨਹੀਂ ਸਰ, ਮੈਨੂੰ ਕਿਸੇ ਦਾ ਨਹੀਂ ਸਰ ਪਤਾ, ਮੈਂ ਤਾਂ ਸਵੇਰ ਦਾ ਹੀ ਇੱਥੇ ਆ ਜੀ। ਮੈਂ ਤਾਂ ਰੋਟੀ ਖਾਣ ਵਾਲੇ 5 ਮਿੰਟ ਹੀ ਗਏ ਜੀ।
ਔਰ ਇਹ ਜਿਹੜਾ ਆਫਿਸ ਹੈ ਸਿੱਧਾ ਪਿੰਡਾਂ ਨਾਲ ਰਿਲੇਟਡ ਹੈ ਜੀ। ਪਿੰਡਾਂ ਦੇ ਮਨਰੇਗਾ ਵਰਕਰ, ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਜਿਨ੍ਹਾਂ ਨੂੰ ਇੱਥੇ ਕੰਮ ਹੈ ਜੀ, ਸਾਰੇ ਇੱਥੇ ਆਉਂਦੇ ਨੇ, ਆਪਣੇ ਕੰਮ ਵਾਸਤੇ ਆਉਂਦੇ ਨੇ। ਇੱਥੇ ਹੈ ਹੀ ਕੋਈ ਨਹੀਂ। ਦੱਸੋ, ਇਹ BDO ਆਫਿਸ ਨਾਭਾ ਤੋਂ ਮੈਂ ਲਾਈਵ ਹੋਇਆ ਹਾਂ ਜਿਸ ਵਕਤ। ਦੇਖੋ ਤੁਸੀਂ, ਅਚਾਨਕ ਆਇਆ ਵੀ ਚੈੱਕ ਕਰੀਏ ਜਿਹੜਾ ਦਫ਼ਤਰਾਂ ਦੇ ਵਿੱਚ ਹੋ ਕੀ ਰਿਹਾ ਜੀ। ਆਹ ਦੇਖੋ ਜੀ, ਆਹ ਸਿਚੁਏਸ਼ਨ ਹੈ ਜੀ। ਤੇ ਮੈਂ ਹੁਣ ਰਿਟਨ ਦੇ ਵਿੱਚ ਕਰਦੇ ਹਾਂ ਕਾਰਵਾਈ ਸਾਰਿਆਂ ਦੇ ਇਹਨਾਂ ਦੇ ਖਿਲਾਫ ਜੀ, ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਜੀ, ਔਰ ਪਬਲਿਕ ਦੇ ਗੇੜੇ ਮਰਵਾਉਣੇ, ਜਿਹੜੇ ਪਿੰਡਾਂ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ, ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ, ਇਹ ਕੋਈ ਤਰੀਕਾ ਥੋੜਾ ਜੀ। ਇਹ ਬਿਲਕੁਲ ਗੱਲਬਾਤ ਕਰਕੇ ਜੀ ਡੀਸੀ ਸਾਹਿਬ ਨਾਲ ਇਸ ਤੇ ਕਾਰਵਾਈ ਕਰਦੇ ਨੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵਮਾਨ, MLA ਨਾਭਾ। ਮੈਂ ਇਸ ਵਕਤ BDO ਦਫ਼ਤਰ ਦੇ ਵਿੱਚ ਹਾਂ ਜੀ, ਔਰ BDO ਦਫ਼ਤਰ ਦੇ ਵਿੱਚ ਆ ਦੀਪਕ ਜਿੰਦਲ ਹੈ ਜੀ ਸੁਪਰਡੈਂਟ। ਇਹ ਪਹਿਲਾਂ ਸਸਪੈਂਡ ਵੀ ਰਿਹਾ ਜੀ ਤੇ ਵਿੱਚੋਂ ਹੀ ਸੈਟਿੰਗ ਸ਼ੂਟਿੰਗ ਕਰਕੇ ਦੁਬਾਰਾ ਆ ਗਿਆ। ਤੇ ਇਸ ਵਕਤ ਟਾਈਮ ਹੋਇਆ ਹੈ ਜੀ, ਆ ਦੇਖੋ ਜੀ, 2:41 ਮਿੰਟ ਜੀ, ਤੇ ਆ ਕੁਰਸੀ ਖਾਲੀ ਪਈ ਹੈ ਜੀ। ਆ ਦੇਖੋ ਜੀ, ਆ ਦੇਖੋ ਜੀ, ਇਹ ਸੁਪਰਡੈਂਟ ਹੈ ਜੀ, ਘਰ ਦਾ ਰਾਜ ਬਣਾਇਆ ਹੈ ਜੀ। ਔਰ ਅਚਨਚੇਤ ਆ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਅਚਾਨਕ ਮੈਂ ਕਿਹਾ ਦੌਰਾ ਕਰਕੇ ਆਵਾਂ, ਜਰਾ ਚੈੱਕ ਕਰੀਏ ਕੀ ਮਾਹੌਲ ਹੈ ਜੀ ਇਹਨਾਂ ਦਾ। ਔਰ ਲੋਕ ਪਰੇਸ਼ਾਨ ਨੇ ਜੀ, ਤੁਸੀਂ ਬਾਹਰ ਖੜੋ। ਹਾਂਜੀ, ਕਿਹਨੂੰ ਮਿਲਣ ਆਏ ਹੋ ਤੁਸੀਂ?
ਅੱਛਾ, ਉਹ ਤਾਂ ਮੀਟਿੰਗ 'ਚ ਗਏ ਨੇ ਦੱਸਿਆ ਉਹਨਾਂ ਨੇ। ਤੇ ਹੋਰ ਕਿਹਦੇ ਨਾਲ ਕੰਮ ਸੀ ਤੁਹਾਨੂੰ? ਅੱਛਾ, ਆ।